ਕੈਬਨਿਟ ਮੰਤਰੀ ਅਨਮੋਲ ਗਗਨ ਮਾਨ ਦਾ ਕੁਰਾਲੀ ਦੇ ਵਿੱਚ ਫੁੱਲਾਂ ਨਾਲ ਸਵਾਗਤ। ਕੈਬਨਿਟ ਮੰਤਰੀ ਅਨਮੋਲ ਗਗਨ ਮਾਨ ਨੇ ਸੁਣੀਆਂ ਲੋਕਾਂ ਦੀਆਂ ਔਕੜਾਂ। ਕੈਬਨਿਟ ਮੰਤਰੀ ਅਨਮੋਲ ਗਗਨ ਮਾਨ ਨੂੰ ਮਿਲ ਕੇ ਲੋਕ ਹੋਏ ਭਾਵੁਕ। ਕੈਬਨਿਟ ਮੰਤਰੀ ਨੇ ਕਿਹਾ, ਪੰਜਾਬ ਸਰਕਾਰ ਲੋਕਾਂ ਦੀ ਸਰਕਾਰ, ਚਿੰਤਾ ਨਾ ਕਰੋ।
ਅੱਜ ਕੁਰਾਲੀ ਪਹੁੰਚੇ ਹੋ ਮੀਟਿੰਗ ਦੇ ਲਈ ਅਤੇ ਕਿਸ ਤਰ੍ਹਾਂ ਲੋਕਾਂ ਨਾਲ ਤੁਸੀਂ ਗੱਲਬਾਤ ਕੀਤੀ ਹੈ ਤੇ ਲੋਕਾਂ ਦੀ ਔਕੜਾਂ ਵੀ ਸੀਗੀਆਂ ਕਾਫੀ, ਤੇ ਕਿਸ ਤਰ੍ਹਾਂ ਉਹਨਾਂ ਦੇ ਹੱਲ ਕਰਿਆ ਸਮੱਸਿਆ?
ਹਾਂਜੀ, ਸੋ ਅਸੀਂ ਜਿਹੜਾ ਇਹ ਵਿਕਾਸ ਦੌਰਾ ਕਰ ਰਹੇ ਹਾਂ ਤੇ ਕੁਰਾਲੀ ਦੇ ਸਾਰੇ ਵਾਰਡਸ ਦਾ ਜਿਹੜਾ ਦੌਰਾ ਚੱਲ ਰਿਹਾ ਹੈ ਪੂਰੇ ਹਲਕੇ ਦੇ, ਤੇ ਲੋਕਾਂ ਦੀਆਂ ਬਹੁਤ ਸਾਰੀਆਂ ਮੁਸ਼ਕਲਾਂ ਚਲੋ ਸੀਵਰੇਜ ਦੀਆਂ ਸੀਗੀਆਂ, ਸੀਵਰੇਜ ਪਿਆ ਵੀ ਆ, ਕੁਝ ਏਰੀਏ 'ਚ ਰਹਿ ਗਿਆ ਪੈਣਾ, ਕੁਝ ਗਲੀਆਂ ਨਾਲੀਆਂ ਬਣ ਗਈਆਂ ਨੇ, ਕੁਝ ਬਣਾਉਣੀਆਂ ਨੇ। ਤੇ ਜਿਵੇਂ ਲੋਕਾਂ ਨੇ ਦੱਸਿਆ ਵੀ ਜਿਹੜੀਆਂ ਸੀਵਰੇਜ ਦੀਆਂ ਪਾਈਪਾਂ ਨੇ ਇਹ ਵੱਡੀਆਂ ਪੈਣੀਆਂ ਚਾਹੀਦੀਆਂ। ਸੋ ਮੈਂ ਅਧਿਕਾਰੀਆਂ ਨੂੰ ਵੀ ਦੱਸਿਆ ਤੇ ਮੈਂ ਲੋਕਲ MC ਨੂੰ ਵੀ ਸਮਝਾਇਆ ਵੀ ਜਿਹੜਾ ਕੰਮ ਕਰਦੇ ਹੋ ਸੋਲਿਡ ਕਰਿਆ ਕਰੋ। ਅਸੀਂ ਤਾਂ ਕੋਈ ਵਿੱਚ ਗ੍ਰਾਂਟਾਂ ਦੇ ਕੁਝ ਖਾਣਾ ਨਹੀਂ, ਨਾ ਕੋਈ ਇਹ ਗੱਲ ਸਰਪੰਚ ਕਹਿ ਸਕਦੇ ਨੇ ਤੇ ਨਾ MC ਕਹਿ ਸਕਦੇ ਤੇ ਨਾ ਕੋਈ ਅਫਸਰ ਕਹਿ ਸਕਦਾ। ਤੇ ਜਦੋਂ ਅਸੀਂ ਤੁਹਾਨੂੰ ਇਹਨਾਂ ਚੀਜ਼ਾਂ ਦੀ ਤੰਗੀ ਪਰੇਸ਼ਾਨੀ ਨਹੀਂ ਕਰਦੇ ਤਾਂ ਇਮਾਨਦਾਰੀ ਨਾਲ ਚੰਗਾ ਮਟੀਰੀਅਲ ਲਾ ਕੇ ਜਿਹੜਾ ਸਾਰਾ ਸਮਾਨ ਬਣਾਓ, ਤੇ ਜੇ ਪਾਈਪਾਂ ਜਿਸ ਸਾਈਜ਼ ਦੀਆਂ ਲੋੜ ਓਵਰਫਲੋ ਨਾ ਹੋਣ, ਕਿਉਂਕਿ ਚੀਜ਼ਾਂ ਕਹਿਣ ਨੂੰ ਛੋਟੀਆਂ ਨੇ ਪਰ ਲੋਕਾਂ ਨੂੰ ਤੰਗ ਬਹੁਤ ਕਰਦੀਆਂ। ਤੇ ਸੋ ਜਿੰਨੇ ਸੀਵਰੇਜ ਦੀ ਲੋੜ ਆ ਸਾਰਾ ਸੀਵਰੇਜ ਵੀ ਪਾਵਾਂਗੇ। ਬਾਕੀ ਲੋਕਾਂ ਦੀਆਂ ਪਰਸਨਲ ਕੁਝ ਮੁਸ਼ਕਲਾਂ ਨੇ, ਉਹਨਾਂ ਨੂੰ ਸੁਣੀਆਂ ਨੇ ਤੇ ਉਹਨਾਂ ਦਾ ਵੀ ਜਿਹੜਾ ਹੱਲ ਹੈ ਅਸੀਂ ਉਹ ਕੱਢਾਂਗੇ।
ਕੁਰਾਲੀ ਵਿੱਚ ਸਿਹਤ ਸਹੂਲਤਾਂ ਨੂੰ ਲੈ ਕੇ ਹਸਪਤਾਲ ਦੇ ਵਿੱਚ ਮੈਡਮ ਕੀ ਕੀ ਕਰ ਰਹੇ ਹੋ?
ਦੇਖੋ, ਹਸਪੀਟਲ ਆਲਰੇਡੀ ਤੁਹਾਨੂੰ ਪਤਾ ਹੀ ਆ ਵੀ ਖੰਡਰ ਬਣਿਆ ਹੋਇਆ ਹਸਪੀਟਲ ਆਪਾਂ ਸਾਰਾ ਤਿਆਰ ਕੀਤਾ ਹੈ ਦੁਬਾਰਾ, ਤੇ 10-15 ਦੇ ਤਕਰੀਬਨ ਡਾਕਟਰਸ ਤੇ ਨਰਸਸ ਵੀ ਹਸਪੀਟਲ 'ਚ ਆਏ ਨੇ, ਤੇ ਇੱਕ ਐਕਸਰਾ ਮਸ਼ੀਨ ਆ ਜਿਹੜੀ ਹਸਪੀਟਲ ਨੂੰ ਅਪਗ੍ਰੇਡ ਕਰਕੇ ਨਵੀਂ ਦਿੱਤੀ ਜਾ ਰਹੀ ਹੈ ਇੱਕ ਹਫ਼ਤੇ ਦੇ ਵਿੱਚ ਵਿੱਚ।
ਆਮ ਆਦਮੀ ਪਾਰਟੀ ਦੇ ਕੌਂਸਲਰ ਕਾਫੀ ਵਕਤ ਤੋਂ ਜਦੋਂ ਵੀ ਨਗਰ ਕੌਂਸਲ ਦੀ ਮੈਡਮ ਮੀਟਿੰਗ ਹੁੰਦੀ ਹੈ, ਰੌਲਾ ਪਾਉਂਦੇ ਆ ਵੀ ਪਿਛਲਾ ਜਿਹੜਾ ਕਰੋੜਾਂ ਰੁਪਏ ਖਰਚਿਆ ਗਿਆ ਹੈ, ਉਹ ਕਾਂਗਰਸੀ ਪ੍ਰਧਾਨ ਵੱਲੋਂ ਜਾਂ ਕਾਂਗਰਸੀ ਕਮੇਟੀ ਵੱਲੋਂ ਉਹਦਾ ਹਿਸਾਬ ਕਿਤਾਬ ਦਿੱਤਾ ਜਾਵੇ। ਹਜੇ ਤੱਕ ਹਿਸਾਬ ਕਿਤਾਬ ਨਹੀਂ ਦਿੱਤਾ ਗਿਆ, ਕਾਰਨ ਕੀ ਮੰਨਦੇ ਹੋ ਜੀ?
ਨਹੀਂ, ਹਿਸਾਬ ਕਿਤਾਬ ਇਹਨਾਂ ਨੂੰ ਸ਼ਾਇਦ ਜੇ ਕੋਈ ਵੀ ਬੰਦਾ ਵਾਰਡਾਂ ਦੀਆਂ ਗ੍ਰਾਂਟਾਂ ਦੇ ਵਿੱਚੋਂ, ਵਾਰਡਾਂ ਦੇ ਪੈਸਿਆਂ 'ਚੋਂ ਜਿਹੜਾ ਲੋਕਾਂ ਦਾ ਪੈਸਾ ਖਾਣ ਦੀ ਕੋਸ਼ਿਸ਼ ਕਰ ਰਹੇ ਹੋ, ਤੇ ਸ਼ਾਇਦ ਤੁਹਾਨੂੰ ਪਤਾ ਇੱਦਾਂ ਵੀ ਲੱਗਦਾ ਹੋਵੇ ਵੀ ਕਿਤੇ ਕਿਸੇ ਦੀ ਕੋਈ ਨਿਗਾਹ ਹੈ ਨਹੀਂ, ਤੇ ਸਾਰਿਆਂ 'ਤੇ ਨਿਗਾਹ ਹੈ, ਸਾਰੇ ਅਸੀਂ ਪੂਰਾ ਵਾਚ ਕਰ ਰਹੇ ਹਾਂ, ਹਰ ਇੱਕ 'ਤੇ ਪੂਰੀ ਦੀ ਪੂਰੀ ਇਨਕੁਆਇਰੀ ਅੰਦਰ ਖਾਤੇ ਚੱਲ ਰਹੀ ਹੈ, ਕਿਹੜਾ ਬੰਦਾ ਕੀ ਕਰ ਰਿਹਾ, ਕਿਹੜਾ MC ਕਿਸ ਤਰੀਕੇ ਕੰਮ ਕਰ ਰਿਹਾ। ਜਿਹੜਾ ਕੰਮ ਕਰ ਰਿਹਾ ਉਹ ਸਾਡਾ ਹੀ ਹੈ, ਜਿਹਨੂੰ ਲੋਕ ਪਸੰਦ ਕਰਦੇ ਉਹ ਵੀ ਸਾਡਾ ਹੈ, ਅਸੀਂ ਪਾਰਟੀ ਨਹੀਂ ਦੇਖਦੇ। ਸਾਡੇ ਤਾਂ ਚਲੋ ਹੁਣ ਸਾਰੇ ਜਿਹੜੇ ਕੋਈ ਕੰਮ ਕਰਦੇ ਆ ਜੀ।
ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਦਾ ਮੈਡਮ ਗੱਠਜੋੜ ਨਹੀਂ ਹੋਇਆ, ਕਿੰਨਾ ਕੁ ਫਰਕ ਪਏਗਾ ਆਮ ਆਦਮੀ
ਸਾਨੂੰ ਨਾ ਤੇ ਹੋਣ ਨਾਲ ਪੈਂਦਾ ਤੇ ਨਾ ਹੀ ਨਾ ਹੋਣ ਨਾਲ ਪੈਂਦਾ। ਜੋ ਲੋਕ ਮੁੱਖ ਮੰਤਰੀ ਸਾਹਿਬ ਨੂੰ ਪਿਆਰ ਕਰਦੇ ਹੈ, ਇਮਾਨਦਾਰ ਮੁੱਖ ਮੰਤਰੀ ਚਾਹੁੰਦੇ ਨੇ ਪੰਜਾਬ 'ਚ, ਉਹਨਾਂ ਨੇ ਆਮ ਆਦਮੀ ਪਾਰਟੀ ਦੇ ਨਾਲ ਨੇ। ਪਹਿਲਾਂ ਵੀ 92 ਸੀਟਾਂ ਦਿੱਤੀਆਂ, ਹੁਣ ਵੀ ਲੋਕਾਂ ਨੇ ਬਹੁਤ ਹੁੰਗਾਰਾ ਦੇਣਾ।
ਜਿਹੜੇ ਹੁਣ ਅੱਗੇ ਨੂੰ ਵੋਟਾਂ ਹੈ, 2 ਸਾਲ ਦੇ ਕੰਮਾਂ ਤੇ ਮੰਗੋਗੇ ਜਾਂ?
ਕੰਮਾਂ ਤੇ ਮੰਗਾਂਗੇ ਜੀ, ਕੰਮ ਕੀਤੇ ਜੀ।